ਅਸਲਾਮ ਅਲੈਕੁਮ ਦੋਸਤੋ, Gujjar News Live ਤੇ ਤੁਹਾਡਾ ਸਵਾਗਤ ਹੈ। ਅੱਜ ਅਠੱਤਰਵੇਂ ਆਜ਼ਾਦੀ ਦਿਵਸ ਮੌਕੇ haji fakeer mohd ਭੋਆ ਜੀ ਨੇ ਅਤੇ ਮਸਕੀਨ ਬਾਨੀਆ ਜੀ ਲੰਡਨ ਨੇ ਝੰਡਾ ਫਹਿਰਾ ਕੇ ਭੋਆ ਵਿਖੇ ਆਜ਼ਾਦੀ ਦਿਵਸ, ਜੋ ਭੋਆ ਵਿਖੇ ਮਦਰਸਾ ਚੱਲ ਰਿਹਾ ਹੈ, ਉਹਨਾਂ ਬੱਚਿਆਂ ਨਾਲ ਮਨਾਇਆ। ਇਸ ਮੌਕੇ haji fakeer mohd ਜੀ ਨੇ ਕਿਹਾ ਕਿ ਇਸ ਆਜ਼ਾਦੀ ਦੇਣ ਵਿੱਚ ਗੁੱਜਰ ਭਾਈਚਾਰੇ ਦਾ ਵੀ ਬਹੁਤ ਯੋਗਦਾਨ ਹੈ ਅਤੇ ਉਸ ਸਮੇਂ ਗੁੱਜਰ ਭਾਈਚਾਰੇ ਵਿੱਚੋਂ ਵੀ ਬਹੁਤ ਸਾਰੇ ਸੁਤੰਤਰਤਾ ਸੰਗਰਾਮੀ ਹੋਏ ਹਨ ਅਤੇ ਉਹਨਾਂ ਨੇ ਆਜ਼ਾਦੀ ਦੀ ਲੜਾਈ ਦੂਜੀਆਂ ਕੌਮਾਂ ਵਾਂਗੂ ਹੀ ਸਿਰ ਧੜ ਦੀ ਬਾਜੀ ਲਾ ਕੇ ਲੜੀ ਅਤੇ ਆਪਣੇ ਦੇਸ਼ ਨੂੰ ਆਜ਼ਾਦ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣ ਲਈ ਅਹਿਮ ਯੋਗਦਾਨ ਅਦਾ ਕੀਤਾ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਇਤਿਹਾਸ ਨੂੰ ਪੜ੍ਹਨ ਅਤੇ ਆਪਣੇ ਇਤਿਹਾਸ ਨੂੰ ਜਾਣਨ ਦੀ ਲੋੜ ਹੈ। ਸਾਡੀ ਗੁੱਜਰ ਬਰਾਦਰੀ, ਮੁਸਲਿਮ ਗੁੱਜਰ ਭਾਈਚਾਰੇ ਨੇ ਵੀ ਆਜ਼ਾਦੀ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਉਹਨਾਂ ਨੇ ਕਿਹਾ ਕਿ ਆਜ਼ਾਦੀ ਦੀ ਇਸ ਲੜਾਈ ਮੌਕੇ ਸਭ ਵਰਗ, ਸਭ ਜਾਤ, ਸਭ ਧਰਮ ਦੇ ਲੋਕ ਇਕੱਠੇ ਸਨ ਅਤੇ ਉਹਨਾਂ ਨੇ ਉਹਨਾਂ ਦੇ ਹੱਲੇ ਨਾਲ ਹੀ ਇਹ ਆਜ਼ਾਦੀ ਮਿਲੀ ਹੈ। ਮਸਕੀਨ ਬਾਨੀਆ ਲੰਡਨ ਜੀ ਨੇ ਕਿਹਾ ਕਿ ਸਾਨੂੰ ਅਠੱਤਰ ਸਾਲ ਆਜ਼ਾਦ ਹੋਏ ਨੂੰ ਹੋ ਗਏ ਹਨ, ਪਰ ਗੁੱਜਰ ਕੌਮ ਬਾਕੀ ਵਰਗਾਂ ਨਾਲੋਂ ਬਹੁਤ ਪਛੜੀ ਹੋਈ ਜਾਪਦੀ ਹੈ। ਉਹਨਾਂ ਨੇ ਕਿਹਾ ਕਿ ਨੌਜਵਾਨ ਹੱਲਾ ਮਾਰਨਗੇ ਅਤੇ ਆਪਣੀ ਕੌਮ ਨੂੰ ਜ਼ਰੂਰ ਅੱਗੇ ਵਧਾਉਣ ਲਈ ਯਤਨ ਕਰਨਗੇ। ਉਹਨਾਂ ਨੇ ਕਿਹਾ ਕਿ Gujjar charitable trust Punjab ਬਹੁਤ ਅਜਿਹੇ ਯਤਨ ਅਤੇ ਅਜਿਹੇ ਕਦਮ ਬਹੁਤ ਜਲਦ ਚੁੱਕਣ ਜਾ ਰਿਹਾ ਹੈ, ਜਿਸ ਨਾਲ ਸਾਡੀ ਕੌਮ ਵਿੱਚ ਇੱਕ ਕ੍ਰਾਂਤੀ ਆਵੇਗੀ। ਉਹਨਾਂ ਨੇ ਕਿਹਾ ਕਿ Gujjar charitable trust ਹਰ ਵਰਗ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਹਨਾਂ ਨੇ ਇਸ ਮੌਕੇ ਆਪਣੀ ਪੂਰੀ ਟੀਮ ਦੀ ਟੀਮ ਨੂੰ ਵਧਾਈ ਦਿੰਦੇ ਹੋਏ ਅਠੱਤਰਵੇਂ ਆਜ਼ਾਦੀ ਦਿਵਸ ਦੀ ਮੁਬਾਰਕਬਾਦ ਦਿੱਤੀ। ਉਹਨਾਂ ਨੇ ਕਿਹਾ ਹੈ ਕਿ ਲਿਆਕਤ ਅਲੀ ਗੇਗੀ ਖੋਜੇਵਾਲ, ਯਕੂਬ ਰਾਮਾ ਮੰਡੀ, ਸੁਰਮੁਦੀਨ ਡਾਕਟਰ, ਹਾਜੀ ਗਫੂਰ ਲੋਧਾ ਜੀ, ਲਿਆਕਤ ਅਲੀ ਪੰਮੀ ਲੋਧਾ ਜੀ ਅਤੇ ਹੋਰ ਵੀ ਸਾਡੇ ਟਰਸਟ ਨਾਲ ਜੁੜੇ ਹੋਏ ਹਾਜੀ ਫਤਿਹ ਮੁਹੰਮਦ ਜੀ, ਹਾਜੀ ਇਸਮਾਇਲ ਜੀ। ਅਤੇ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਸਾਡੇ Gujjar charitable trust ਦੇ ਮੇਨ ਅਹੁਦੇਦਾਰ ਨੇ, ਹਨੀਫ ਟਾਂਡਾ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਅਤੇ ਉਹਨਾਂ ਨੇ ਕਿਹਾ ਕਿ ਇਸ ਪ੍ਰਗਤੀਸ਼ੀਲ ਮੁਹਿੰਮ ਵਿੱਚ ਸਾਥ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸਲਾਮ ਅਲੈਕੁਮ।